ਆਪਾਂ ਕੀ ਲੈਣ ਆਏ ਭਲਾ?
ਲੈਣ ਤੇ ਆਏ ਸੀ ਪਾਲਕ।
ਓ ਹਾਏ, ਆਹ ਪਾਲਕ ਖੜਨਾ ਈ?
ਤੇ ਹੋਰ।
ਤਰਸ ਈ ਆ ਗਿਆ ਮੈਨੂੰ ਤੇ ਤੁਹਾਡੀ ਪਾਲਕ ਦਾ।
ਤਰਸ ਕਿਉਂ ਆਇਆ?
ਹਾਏ ਹਾਏ, ਇੰਨੀ ਪਾਲਕ ਉੱਥੇ ਡੰਗਰਾਂ ਨੂੰ ਪਾਉਣ ਡਏ ਆਪਾਂ।
ਤੁਸੀਂ ਕਿਹੜਾ ਦੱਸਿਆ?
ਆਹ ਕੀ ਪਾਲਕ ਵਿਚਾਰੀ?
ਪਾਲਕ ਈ ਆ, ਵੇਖਾਂ ਨਾਂ ਤੇ ਹੈਗੀ ਆ ਨਾ।
ਜਾਓ, ਰਹਿਣ ਦੋ।
ਵੇਖਾਂ, ਸਬਜ਼ੀ ਦਾ ਟਾਈਮ ਨਹੀਂ ਲੱਗਦਾ, ਫਿਰ ਵੀ ਹੈ ਹੀ ਆ ਨਾ ਮਾੜੀ ਮੋਟੀ। ਮੂਲੀਆਂ, ਧਨੀਆ, ਪਾਲਕ, ਮੇਥੀ।
ਉਦੋਂ ਦਾ ਦੱਸਿਆ ਹੁੰਦਾ ਨਾ, ਤੇ ਉੱਥੋਂ ਵੱਢ ਲਿਆਉਣੀ।
ਥੋੜ੍ਹੀ ਜਿਹੀ ਚਾਹੀਦੀ ਆਂਹਦੀ, ਮੈਂ ਤਾਂ ਨਹੀਂ ਕਿਹਾ ਫਿਰ।
ਭਾਵੇਂ ਥੋੜ੍ਹੀ ਚਾਹੀਦੀ ਤੇ ਇੰਨੀ ਕੁ ਦਾ ਕੀ ਬਣਨਾ?
ਕੱਢ ਲੈਣਾ, ਮਾੜਾ ਮੋਟਾ ਕਰ ਲੈਣਾ ਬਸ, ਪਕੌੜੇ ਕੱਢਣੇ ਆ। ਜੀਤਨ ਨੇ ਤੇ ਵੈਸੇ ਕੱਲਾ ਉਹ ਪਾਲਕ ਈ ਕਹੀ ਸੀ, ਤੁਸੀਂ ਸਾਰਾ ਕੁਝ ਪਾ ਦੇਣਾ ਵਿੱਚ।
ਨਹੀਂ, ਮੇਥੀ ਵੀ ਬੜੀ ਵਧੀਆ ਲੱਗਦੀ ਪਕੌੜਿਆਂ 'ਚ।
ਪਤਾ ਨਹੀਂ ਮੈਨੂੰ, ਜਿੰਨਾ ਉਹਨੇ ਆਰਡਰ ਕੀਤਾ, ਮੈਂ ਤੇ ਓਨਾ ਹੀ ਸਮਾਨ ਖੜਨਾ ਸੀ।
ਆਏ ਹੋਏ, ਆਰਡਰ।
ਜੇ ਉਹਨੇ ਕਿਹਾ ਕੁਝ ਤੇ ਤੁਸੀਂ ਆਪੇ ਗੱਲ ਕਰ ਲਿਓ।
ਆਰਡਰ। ਧਨੀਆ ਥੋੜ੍ਹੀ ਪਾਈ ਦਾ ਪਕੌੜਿਆਂ 'ਚ।
ਹਾਂ।
ਮੇਥੀ ਤੇ ਪਾਲਕ ਪਾਈ ਦੀ ਆ।
ਫਿਰ ਮੇਥੀ ਕਹੀ ਹੋਣੀ, ਪਤਾ ਨਹੀਂ।
ਧਨੀਆ ਤੇ ਠੰਡਾ ਹੁੰਦਾ, ਪਕੌੜੇ ਠੰਡੇ ਕਰਨੇ ਆ।
ਮੌਸਮ ਬੜਾ ਸੋਹਣਾ ਵਾ, ਬਹੁਤ ਵਧੀਆ।
ਏਦਾਂ ਦਾ ਹੀ ਰਹਿਣਾ ਚਾਹੀਦਾ ਸਾਰੀ ਜ਼ਿੰਦਗੀ।
ਧੁੱਪਾਂ।
ਹਨਾ?
ਧੁੱਪਾਂ ਲੱਗੀਆਂ ਵਾ।
ਨਾ ਬਹੁਤੀ ਠੰਡ ਹੋਣੀ ਚਾਹੀਦੀ ਤੇ ਨਾ ਬਹੁਤੀ ਗਰਮੀ ਹੋਣੀ।
ਸਾਰੀ ਜ਼ਿੰਦਗੀ ਏਦਾਂ ਦਾ?
ਏਦਾਂ ਦਾ ਹੀ ਰਹਿਣਾ ਚਾਹੀਦਾ।
ਤਾਂ ਵੀ ਅੱਕ ਜਾਣਾ ਤੁਸੀਂ।
ਹੈਂ, ਨਹੀਂ ਅੱਕਣਾ, ਫੇਰ ਥੋੜ੍ਹੀ ਅੱਕਣਾ ਏ। ਅੱਕ ਜਾਈਦਾ ਗਰਮੀ ਤੋਂ ਤੇ ਅੱਕ ਜਾਈਦਾ ਠੰਡ ਤੋਂ। ਏਦਾਂ ਦੇ ਮੌਸਮ ਤੋਂ ਨਹੀਂ ਅੱਕਿਆ ਜਾਂਦਾ।
ਏਦਾਂ ਦਾ ਰਹਿੰਦਾ ਨਹੀਂ ਨਾ। ਆ ਵੀ ਪਹਿਲਾਂ ਪਹਿਲਾਂ ਗਰਮੀ ਪੈਣ ਡਈ, ਹੁਣ ਨਹੀਂ ਤੇ।
ਪਰ ਇਹ ਆ ਨਾ, ਜੇ ਏਦਾਂ ਦਾ ਮੌਸਮ ਰਿਹਾ, ਨਾ ਕਣਕ ਹੋਣੀ ਤੇ ਨਾ ਝੋਨਾ ਹੋਣਾ, ਹਨਾ?
ਨਾ ਕਪਾਹ ਹੋਣੀ।
ਨਾ ਕਪਾਹ।
ਫਸਲਾਂ ਦਾ ਪਤਾ ਹੈ ਨਹੀਂ ਕਿਹੜੀਆਂ ਕਿਹੜੀਆਂ ਵਾ।
ਨਹੀਂ ਨਹੀਂ, ਕਣਕ ਜਿਹੜੀ ਗਰਮੀ ਨਾਲ ਪੱਕਦੀ ਆ।
ਕਪਾਹ।
ਝੋਨਾ ਠੰਡ ਨਾਲ ਪੱਕਦਾ।
ਕਪਾਹ।
ਕਪਾਹ ਤੇ ਮੈਂ ਵੇਖੀ ਨਹੀਂ ਕਿੱਦਾਂ ਦੀ ਆ। ਰੂੰ ਵਾਲੀ ਹੁੰਦੀ ਨਾ?
ਰੂੰ।
ਉਹ ਨਹੀਂ ਮੈਂ ਫਸਲ ਵੇਖੀ। ਸੁਣੀ ਜ਼ਰੂਰ।
ਸ਼ੂਟ ਦਾ ਕੰਮ ਕੰਪਲੀਟ।
ਬੀਬੀ ਜੀ, ਮੈਂ
ਆਏ ਪੈਂਦੇ ਭੰਗੜੇ ਕਿ ਨਹੀਂ, ਤਾਂ ਸ਼ੂਟ ਮੁੱਕ ਜਾਂਦਾ, ਫਿਰ ਏਦਾਂ ਭੰਗੜੇ ਪਾਉਂਦੇ ਆ।
ਹਾਂਜੀ।
ਮੈਂ ਕਿਹਾ ਮੈਨੂੰ ਫੇਰ ਕਹਿ ਦੇਣਾ ਵਾ, ਆਖੇ ਨਹੀਂ ਲੱਗਦੀ।
ਹਾਏ, ਆ ਇੰਨੀ ਗਰਮ ਮੈਂ ਫੜ ਲਿਆ, ਇਹ ਅੱਗੇ ਵਿੱਚ ਪਾ ਕੇ ਧੋ।
ਕੀ ਪ੍ਰੀਤੀ, ਕੀ ਕਿਹਾ ਤੂੰ?
ਮੈਂ ਕਹਿਣ ਡਈ ਸੀ ਕਿ ਆਖੇ ਨਹੀਂ ਲੱਗਦੀ, ਮੈਂ ਆਪ ਹੀ ਆ ਕੇ ਭਾਬੀ ਨੂੰ ਕਿਹਾ, ਚਲੋ ਲਿਆ ਮੈਂ ਚਟਨੀ ਬਣਾ ਲੈਂਦੀ ਹਾਂ।
ਨਹੀਂ ਨਹੀਂ, ਪਿਛਲੀ ਵਾਰੀ ਇਹਨਾਂ ਨੇ ਕੰਮ ਨਹੀਂ ਨਾ ਕੀਤਾ।
ਪਿਛਲੀ ਵਾਰੀ ਮੈਂ ਸੱਚੀ ਵੀਰ ਜੀ ਕਈ ਵਾਰੀ ਜੀ ਵੀ ਤੇ ਨਹੀਂ ਨਾ ਕਰਦਾ ਹੈਗਾ।
ਆਹੋ, ਤੇ ਜ਼ਰੂਰੀ ਥੋੜ੍ਹੀ ਆ, ਨਾਲੇ ਜਦੋਂ ਅਸੀਂ ਲੱਗੀਆਂ ਤੇ ਮਜ਼ਾਕ ਕਰਦੇ ਆ ਵਿਚਾਰੇ।
ਨਾਲੇ ਦੀਆਂ।
ਪਹਿਲਾਂ ਗਰਮ ਕੜਾਹੀ ਫੜਨ ਲੱਗੀ, ਹੁਣ ਗਰਮ ਗੀਜ਼ਰ ਦਾ ਪਾਣੀ ਛੱਡ ਕੇ ਹੱਥ ਧੋਣ ਲੱਗ ਪਈ।
ਕਿਉਂ ਸੜਨਾ ਈ ਆ?
ਅੱਜ ਸਵੇਰੇ ਮੇਰਾ ਪਤੀਲੇ ਹੱਥ ਸੜਿਆ।
ਜਿਹਦੀ ਨਨਾਣ ਦੀਆਂ ਦੋ ਦੋ ਭਰਜਾਈਆਂ ਹੋਣ, ਉਹਨੂੰ ਕੰਮ ਦੀ ਕੀ ਲੋੜ ਆ?
ਸਹੀ ਗੱਲ।
ਨਹੀਂ, ਨਾਲੇ ਹੀ ਪ੍ਰੀਤੀ ਵਿਚਾਰੀ।
ਮੈਂ ਤੂੰ ਬਹਿ ਕੇ, ਅਸੀਂ ਆਪੇ ਹੀ ਕਰ ਲੈਂਦੇ ਕੰਮ।
ਨਹੀਂ ਯਾਰ, ਚਟਨੀ।
ਨਹੀਂ, ਆਹ ਕੋਈ ਬਣਾ ਨਹੀਂ ਨਾ ਸਕਦਾ, ਹਰੀ ਚਟਨੀ ਬਣਾ ਸਕਦਾ।
ਚਟਨੀ ਜਿਹੜੀ ਇਹਨੂੰ ਬਣਾਉਣ ਦਾ।
ਇਹ ਪ੍ਰੀਤੀ ਚਟਨੀ, ਸਪੈਸ਼ਲ ਚਟਨੀ ਪ੍ਰੀਤੀ ਦੀ।
ਪ੍ਰੀਤੀ ਫਰੈਸ਼ ਸਪੈਸ਼ਲ ਚਟਨੀ।
ਪ੍ਰੀਤੀ ਫਰੈਸ਼।
ਇਹ ਕੋਈ ਬਣਾ ਨਹੀਂ ਸਕਦਾ।
ਇਹ ਨਹੀਂ ਬਣਾ ਸਕਦਾ ਕੋਈ।
ਜਿੱਦਾਂ ਭਾਬੀ ਵਾਂਗੂ ਪਕੌੜੇ।
ਦੱਸੀ ਕਿਹਨੇ ਬਣਾਉਣੀ?
ਮੈਂ ਆਪੇ ਹੀ।
ਤੂੰ ਇਹ ਕਿੱਡੀ ਚਲਾਕ।
ਹਾਏ, ਕਿੱਡੀ ਗੱਲਾਂ ਕਰਦੀ।
ਇਹਨੂੰ ਆਂਦੇ ਜੋ, ਇਹਨੂੰ ਆਂਦੇ ਹੀ ਨੰਬਰ।
ਕ੍ਰੈਡਿਟ ਲੈ ਲਾ।
ਮੌਕੇ ਤੇ ਚੌਕਾ।
ਕਿੱਥੇ ਆ?
ਆ ਲਿਆਓ।
ਰੱਜ ਰੱਜ
ਹੋਰ।
ਸੰਦੀਪ ਦੀਦੀ, ਤੁਸੀਂ ਪ੍ਰਾਹੁਣੇ ਨਾਲ ਇੰਟਰੋਡਿਊਸ ਕਰਾਓ।
ਭੈਣਾ ਦੋ ਦੋ ਸੰਤਰੇ ਖਾਧੇ।
ਲਓ ਜੀ, ਪ੍ਰਾਹੁਣਾ ਲੱਗਾ ਪੇਸ਼ ਹੋਣ। ਟੈਂ ਟੈਂ, ਪ੍ਰਾਹੁਣਾ ਪਹਿਲੀ ਵਾਰ ਸਾਡੇ ਘਰ ਆਇਆ ਤੇ
ਸੋਨੂ ਵੀਰ ਜੀ ਨੂੰ ਮੈਂ ਜਦੋਂ ਇਹਨੂੰ ਪਹਿਲਾਂ ਜਦੋਂ ਅਸੀਂ ਇਹਨਾਂ ਦੇ ਨਾਲ ਵੀਡੀਓ ਬਣਾਉਣੀ ਸ਼ੁਰੂ ਕੀਤੀ ਨਾ, ਪਹਿਲਾਂ ਤਾਂ ਮੈਂ ਇਹਨੂੰ ਕਿਹਾ ਸੀ ਭਾਈ ਜਿਹਾ ਪਤਾ ਨਹੀਂ ਕਿੱਦਾਂ ਦਾ ਸ਼ੁਰੂ ਸ਼ੁਰੂ ਚ।
ਮੇਰੇ ਨਾਲ ਕਰ ਗੱਲ ਕਰਾਈ ਨਹੀਂ, ਤੇਰੇ ਵਰਗਾ ਲੱਗਦਾ ਸੇਮ।
ਉਹ ਤੇ ਤੈਨੂੰ ਮੈਂ ਬਾਅਦ ਚ ਕਿਹਾ, ਜਦੋਂ ਹੁਣ ਸਾਡਾ ਭੈਣ ਭਰਾ ਦਾ ਰਿਸ਼ਤਾ ਬਣ ਗਿਆ ਨਾ, ਤੇ ਫਿਰ ਮੈਨੂੰ ਜਦੋਂ ਇਹਨੇ ਹੱਸਣਾ ਮੈਂ ਕਹਿਣਾ ਜੋਤੀ ਲੱਗਦਾ ਮੈਨੂੰ, ਜੋਤੀ ਲੱਗਦਾ। ਮੈਂ ਇਹਨਾਂ ਨੂੰ ਵੀ ਕਹਿਣਾ ਤੂੰ ਨਿਰਾ ਮੇਰੇ ਜੋਤੀ ਭਰਾ ਵਰਗਾ ਲੱਗਦਾ ਹੈ ਹਨਾ। ਤੇ ਮੈਂ ਇਹਨਾਂ ਨੂੰ ਕਹਿਣਾ ਜਦੋਂ ਕਿਤੇ ਆਪਣਾ ਮਤਲਬ ਮੇਲ ਬਣਿਆ ਤੇ ਮੈਂ ਤੁਹਾਨੂੰ ਮਿਲਾਵਾਂਗੀ ਇਹਦੇ ਨਾਲ। ਤੇ ਅੱਜ ਵੇਖ ਲਓ ਰੱਬ ਨੇ ਉਹ ਮੇਲ ਬਣਾਤਾ ਹਨਾ।
ਬਿਲਕੁਲ।
ਹਨਾ ਮੇਲ ਜੇ ਗੱਲਾਂ ਨਿਕਲੀਆਂ ਮੂੰਹ ਚੋਂ ਤੇ ਸੱਚੀਆਂ ਹੋ ਗਈਆਂ।
ਮਿਲੇ ਓਦਾਂ ਵਿਆਹ ਤੇ ਵੀ ਮਿਲੇ। ਇਹ ਵਾਕਿਆ ਹੀ ਨਹੀਂ ਪਤਾ ਹੁੰਦਾ।
ਹਾਂ, ਤੇ ਮੈਂ ਤੈਨੂੰ ਦੱਸਦੀ ਹੁੰਦੀ ਸੀ ਤੇ ਇਹਨਾਂ ਨੂੰ ਮੈਂ ਤੇਰੇ ਬਾਰੇ ਦੱਸਣਾ ਤੇ ਤੈਨੂੰ ਮੈਂ ਇਹਨਾਂ ਬਾਰੇ ਕਹਿਣਾ ਕਿ ਉਹ ਤੇਰੇ ਵਰਗਾ ਲੱਗਦਾ।
ਉਹ ਕਰਨ ਡਿਆ ਉਹ ਐਕਟਿੰਗ।
ਕਿੱਦਾਂ?
ਸੌ ਸਹੀ ਹੋਏ ਕਿੱਥੇ ਤੇ ਕਿੱਥੋਂ ਚੜ੍ਹੇ ਆਏ ਇੱਥੇ? ਡਿੱਗੇ ਆ, ਡਿੱਗੇ ਕਿਤੇ? ਨਹੀਂ, ਕਿਸੇ ਨੇ ਢਾਹ ਢੂ ਲਿਆ ਬਾਹਰ?
ਨਹੀਂ।
ਡਾਂਗ ਵੱਜੀ।
ਹਵਾ ਨਾਲ ਹੀ ਫਰਕ ਪੈ ਗਿਆ ਲੱਗਦਾ।
ਜਾਣ ਕੇ ਪਖੰਡ ਕਰਨ ਡਏ।
ਨਹੀਂ, ਸਾਊ ਸਾਈ ਜਿੱਦਾਂ ਹੋਏ, ਮੈਂ ਤਾਂ ਕਹਿਣ ਡਿਆ ਵਾਂ ਕਿ ਭੱਜਾ ਤਾਂ ਨਹੀਂ ਮਗਰ।
ਸਾਹ ਤਾਂ ਇੱਥੋਂ ਇੱਥੇ ਤੱਕ ਆਉਂਦੇ ਚੜ ਗਿਆ ਇਦਾਂ ਆਇਆ ਤੇ ਉਦਾਂ ਤੁਹਾਨੂੰ ਦੋਵਾਂ ਨੂੰ ਨਾ ਇੱਕ ਜਣੇ ਨੂੰ ਆਹ ਰੋਲ ਦੇਣਾ ਚਾਹੀਦਾ ਸੀ ਮੇਰੇ ਕੋਲ।
ਚਾਹੀਦਾ ਵਾਕਈ।
ਗਲਤੀ ਹੋ ਗਈ।
ਸਾਰੇ ਰੋਲ ਸਾਨੂੰ ਦੇ ਦੇ ਇਹੋ ਜਿਹੇ। ਉਹ ਮੇਰੇ ਤੇ ਅੱਗੇ ਲੱਕ ਦੋਹਰਾ ਕਰਦੇ ਲੱਗੀ ਸੀ, ਆਏ ਆ ਕੇ ਵੱਜੀ ਮੇਰੇ ਤੇ।
ਆਪੇ ਮੈਨੂੰ ਕਹਿੰਦਾ।
ਬੱਚੇ ਵੀ ਪਹੁੰਚ ਗਏ। ਉਹ ਲਓ, ਕਿਆ ਟਾਈਮਿੰਗ ਆ ਬੱਚਿਆਂ ਦੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਵਿਆਹ ਵਾਲਾ ਮੁੰਡਾ।
ਵਿਆਹ
ਕਿਹੜੇ ਵਿਆਹ ਵਾਲਾ?
ਇਹ ਗਲਤੀ ਤੁਹਾਡੀ ਆ ਭਾਜੀ, ਤੁਸੀਂ ਲੈ ਕੇ ਆਉਣਾ ਇਹ ਮੁੰਡੇ ਨੂੰ, ਉਹਨੂੰ ਵਿਚਾਰੇ ਨੂੰ ਇਹ ਨਹੀਂ ਪਤਾ।
ਵਿਆਹ ਹੋਇਆ ਇਹਦਾ, ਦੋ ਤਿੰਨ ਵਹੁਟੀਆਂ ਆਈਆਂ।
ਦੋ ਤਿੰਨ ਨਿਆਣੇ ਆ।
ਇਹ ਦੱਸ ਕਿਹੜੀ ਨਾਲ ਮਿਲਣਾ ਵਾ ਤੈਨੂੰ ਉਸੇ ਦਾ ਪਤਾ।
ਅਸਲ 'ਚ ਤੁਸੀਂ ਸਾਰੇ ਜਾਣੇ ਨਾ ਇੱਕੋ ਜਿਹੀਆਂ ਪੱਗਾਂ ਬੰਨ੍ਹਦੇ ਸਰਦਾਰ ਆ ਨਾ, ਉਹ ਕਨਫਿਊਜ਼ ਤੇ ਇਹ ਹੋਏ ਰਹਿੰਦੇ ਨਾ।
ਨਹੀਂ, ਸਾਨੂੰ ਅਜੇ ਤੱਕ ਨਹੀਂ ਪਤਾ ਲੱਗਾ, ਸਹੀ ਗੱਲ ਆ। ਅਸੀਂ ਪੁੱਛਦੇ ਨਹੀਂ।
ਅਜੇ ਵੀ ਨਹੀਂ ਤੁਹਾਨੂੰ ਪਤਾ ਲੱਗਾ?
ਨਹੀਂ ਪਤਾ ਲੱਗਾ।
ਕੌਣ ਕਿਹਦਾ ਕੀ ਲੱਗਦਾ। ਮੈਂ ਲੈ ਥੋੜੇ ਦਿਨ ਹੋਏ ਵੀਡੀਓ ਪਾਈ ਤੇ ਵੀਡੀਓ
ਨਹੀਂ, ਉਹ ਵੀਡੀਓ ਨਹੀਂ ਵੇਖੀ ਨੂੰ ਮੈਨੂੰ ਬਾਏ ਫੇਸ ਭੁਲੇਖਾ ਲੱਗ ਜਾਂਦਾ ਵਾ।
ਇਹਨਾਂ ਨੂੰ ਦੱਸ ਦੱਸ ਕੇ ਅਸੀਂ ਥੱਕ ਗਏ ਆਂ, ਕਹਿੰਦੇ ਭਰਾਵਾ ਤੁਹਾਨੂੰ ਆਪੇ ਆ ਜਾਊਗੇ।
ਤੁਸੀਂ ਥੋੜੇ ਦਿਨ ਸਾਡੇ ਕੋਲ ਰਹਿ ਹੀ ਪਾਓ ਉੱਥੇ, ਪਤਾ ਲੱਗ ਜੂ ਤੁਹਾਨੂੰ ਕੌਣ ਕਿਹਦਾ ਕੀ ਲੱਗਦਾ।
ਨਹੀਂ, ਵਧੀਆ ਲੱਗਾ। ਮੈਂ ਵਿਆਹ ਬੜੇ ਵੇਖੇ ਆ, ਉਦਾਂ ਇਹ ਨਹੀਂ ਵੀ ਸਾਹਮਣੇ ਬੈਠੇ ਮੈਂ ਤਾਂ ਕਰਕੇ ਗੱਲ ਕਰਨ ਲੱਗਾ ਵਾ। ਬੜਾ ਮਜ਼ਾ ਆਇਆ ਵਿਆਹ ਵੇਖਣ ਦਾ।
ਤੁਸੀਂ ਉਦੋਂ ਹੀ ਦੱਸਤਾ ਸੀ।
ਮਤਲਬ ਆਪਣਾਪਨ ਬਹੁਤ ਵਾ ਤੁਹਾਡੇ ਵਿੱਚ ਹੈਗਾ। ਮਤਲਬ ਕੋਈ ਇਹ ਨਹੀਂ ਵੀ ਮੈਂ ਜਿੱਦਾਂ ਅਸੀਂ ਸੰਦੀਪ ਹੁਣਾਂ ਇਹਨਾਂ ਦੇ ਕਰਕੇ ਗਏ ਆ, ਦੀਦੀ ਹੁਣਾਂ ਕਰਕੇ, ਮਤਲਬ ਇਹ ਨਹੀਂ ਫੀਲ ਕੀਤਾ ਵੀ ਉਹਨਾਂ ਦੇ ਰਿਸ਼ਤੇਦਾਰ ਆਏ ਆ ਜਾਂ ਹਨਾ ਉਹਨਾਂ ਦੇ ਨਾਲ ਕੰਮ ਕਰਦੇ ਆ, ਇਦਾਂ ਦਾ ਕੁਝ ਨਹੀਂ ਹੈਗਾ। ਵਧੀਆ ਮਿਲਣ ਵਰਤਨ ਮੈਨੂੰ ਬਹੁਤ ਵਧੀਆ ਲੱਗਦਾ ਇਹਨਾਂ ਦਾ।
ਇਹ ਚਲੋ ਇਹ ਸਾਡੇ ਨਾਲ ਤਾਂ ਸ਼ੁਰੂ ਤੋਂ ਹੀ ਇਦਾਂ ਸਿਸਟਮ ਆ ਕਿ ਭਾਵੇਂ ਜਿੱਦਾਂ ਮਰਜ਼ੀ ਆ, ਤੇ ਜਿੱਦਾਂ ਪ੍ਰੋਗਰਾਮ ਹੋਣਾ ਨਾ, ਬਹਿਣਾ ਸਾਰਿਆਂ ਇਕੱਠੇ ਹੀ ਆ, ਰਹਿਣਾ ਵੀ ਸਾਰਿਆਂ ਇਕੱਠੇ ਹੀ ਆ, ਤੇ ਉਹ ਇੱਕ ਮਾਹੌਲ ਜਿਹਾ ਵਧੀਆ ਬਣ ਜਾਂਦਾ।
ਨਾਲੇ ਉਦਾਂ ਵੀ ਸਾਰੀਆਂ ਰਿਸ਼ਤੇਦਾਰੀਆਂ ਨੂੰ ਮਿਲਦੇ ਆ।
ਮਿਲਦੇ ਆ, ਹਾਂ।
ਸਾਰੀਆਂ ਜਿੰਨੀਆਂ ਵੀ।
ਨਹੀਂ, ਇਹ ਵਲੌਗ ਵੇਖੀ ਤਾਂ ਇੰਨਾ ਸੱਚੀ ਮਜ਼ਾ ਆਉਂਦਾ ਨਾ ਵੇਖਣ ਦਾ ਇਹਨਾਂ ਦੇ ਵਲੌਗ, ਬਹੁਤ ਹੀ ਮਜ਼ਾ ਆਉਂਦਾ।
ਮਿਲਣਾ ਚਾਹੀਦਾ ਵੀ ਆ, ਇਹੋ ਕੋਈ ਆ।
ਹਾਂਜੀ, ਹਾਂਜੀ।
ਹੋਰ ਲੈ ਵੀ ਕੀ ਜਾਣਾ ਬੰਦੇ ਨੇ, ਪਿਆਰ ਹੀ ਆ ਭੈਣ ਭਰਾਵਾਂ ਦਾ।
ਨਾਲੇ ਜ਼ਿਆਦਾਤਰ ਸਾਡੇ ਏਦਾਂ ਦੇ ਰਿਸ਼ਤੇ ਆ, ਚਲੋ ਖੂਨ ਦੇ ਵੀ ਹੈਗੇ ਆ। ਹਾਂਜੀ। ਪਰ ਜਿਹੜੇ ਜਿੱਦਾਂ ਪਿਆਰ ਦੇ ਰਿਸ਼ਤੇ ਸਾਡੇ ਬਹੁਤ ਜ਼ਿਆਦੇ ਹੈਗੇ। ਬੜੀਆਂ ਥਾਵਾਂ ਤੇ ਏਦਾਂ ਵਾ ਜਿਨ੍ਹਾਂ ਨਾਲ ਸਾਡਾ ਖੂਨ ਨਾਲ ਕੋਈ ਰਿਸ਼ਤਾ ਨਹੀਂ ਤੇ ਓਦਾਂ ਪਿਆਰ ਦੇ ਹਾਂ, ਬਹੁਤ ਬਣੇ ਏਦਾਂ ਦੇ ਰਿਸ਼ਤੇ।
ਓਦਾਂ ਮਿਲਦੇ ਆ, ਹਾਂ।
ਤੇ ਬਾਕੀ ਚਲੋ ਇਹ ਮਹਾਰਾਜ ਦੇ ਹੱਥ ਹੁੰਦਾ ਕਿੰਨੇ ਕਿਹਨੂੰ ਕਿੱਥੇ ਮਿਲਾਉਣਾ, ਹਨਾ।
ਬਿਲਕੁਲ, ਬਿਲਕੁਲ।
ਹੁਣ ਆਪਣਾ ਵੀ ਮੈਂ ਕਦੇ ਤੁਹਾਡੇ ਘਰ ਆਉਣਾ ਹੀ ਨਹੀਂ।
ਪਿੰਡ ਹੀ ਨਹੀਂ ਆਉਣਾ ਇਹ ਤੁਸੀਂ।
ਮੈਂ ਕਈ ਵਾਰ ਆਇਆ ਨਾ, ਮੈਨੂੰ ਪਤਾ ਨਹੀਂ ਤੁਹਾਡਾ ਘਰ ਆਹ ਸਟਾਰਟਿੰਗ 'ਚ ਹੀ ਪੈਂਦਾ ਪਿੰਡ ਦੇ।
ਹਾਂਜੀ, ਹਾਂਜੀ।
ਤੇ ਦੀਦੀ ਹੋਣਾਂ ਕੋਲ ਪਹਿਲਾਂ ਵੀ ਆਉਂਦੇ ਨੇ, ਜਦੋਂ ਦੀਦੀ ਹੋਣੀ ਨਹੀਂ ਵੀ ਬਣਾਉਂਦੇ ਹੁੰਦੇ ਨੇ, ਯੂਟਿਊਬ ਵਗੈਰਾ ਚੈਨਲ ਨਹੀਂ ਬਣਿਆ ਜਾਂ ਕੋਈ ਵੀ। ਐਂ ਨੂੰ ਲੰਘਣਾ, ਐਂ ਦੀ ਲੰਘੀ ਦਾ ਸੀ ਕਈ ਵਾਰ, ਪਰ ਉਦੋਂ ਵੇਲਾ ਪਤਾ ਸੀ ਵੀ ਇੱਥੇ ਵੀ ਐ ਪਿੰਡ 'ਚ ਵੀ ਏਦਾਂ ਮੈਂ ਰਹਿਣਾ, ਦਿਹਾੜੀ ਰੁਕਣਾ ਵਾ ਜਾਂ ਮਿਲਣਾ ਵਾ, ਘਰ ਕੇ ਬਹਿਣਾ ਵਾ, ਚਾਹ ਪੀਣੀ ਆ ਜਾਂ ਕੋਈ।
ਮੈਂ ਇੱਥੇ ਹੀ ਇੰਨਾ ਚਿਰ ਮਠੋਲੇ ਰਹੇ ਆ, ਮੈਂ ਕਦੀ ਆਹ ਵਰਿਆਵਾਂ ਨੂੰ ਵੇਖਿਆ ਤੱਕ ਨਹੀਂ, ਸੁਣਿਆ ਤੱਕ ਨਹੀਂ।
ਇਹ ਸਭ
ਵਿਠਵਾਂ ਵਰਿਆਵਾਂ ਨੂੰ। ਮੈਨੂੰ ਬਸ ਇੱਕ ਪਤਾ ਹੁੰਦਾ ਸੀ ਹਰਚੋਵਾਲ ਦਾ, ਇੱਕ ਭਰਥ ਦਾ ਤੇ ਇੱਕ ਸ਼ਹਿਰ ਦਾ।
ਮੈਨੂੰ ਬਚਪਨ ਤੋਂ ਪਤਾ ਸੀ ਕਿਉਂਕਿ ਮੇਰੇ ਨਾਲ ਮੂੜਾਂ ਦੇ ਬੜੇ ਜਾਣੇ ਪੜ੍ਹਦੇ ਹੁੰਦੇ ਸੀ ਭਾਮੇ। ਅੱਛਾ। ਮੂੜਾਂ ਦੇ ਇੱਥੋਂ। ਤੇ ਵਰਿਆਵਾਂ ਦਾ ਤਾਂ ਚੱਲ ਓਦਾਂ ਪਤਾ ਸੀ, ਮੇਰੇ ਮਾਮੇ ਦੇ ਮੁੰਡੇ ਦੇ ਨਾਨਕੇ ਆ ਉੱਥੇ। ਤੇ ਮੈਂ ਵੀ ਨਿੱਕਾ ਹੁੰਦਾ ਆਪਣੇ ਨਾਨਕੇ ਸਮਝਦਾ ਹੁੰਦਾ ਸੀ ਕਿ ਮੇਰੇ ਵੀ ਇੱਥੇ ਹੀ ਆ। ਪਿੰਡ ਮੈਨੂੰ ਆਪਣਾ ਭਾਮ ਲੱਗਦਾ ਹੁੰਦਾ ਸੀ ਜਿਹੜੇ ਮੇਰੇ ਨਾਨਕੇ ਆ। ਹਾਂ। ਲਾਗੇ ਲਾਗੇ ਦਾ ਇਸ ਕਰਕੇ ਸਾਰਾ ਪਤਾ। ਮੂੜੀ ਇੱਥੇ ਸਾਡੀ ਬੰਬੀ ਲਾਗੇ ਹੀ ਆ।
ਲਾਗੇ ਹੀ, ਹਾਂ, ਮੈਂ ਦੇਖੀ ਆ।
ਉੱਥੋਂ ਪੱਠੇ ਲੈਣ ਆਈਦਾ ਸੀ ਆਪਾਂ। ਤੇ ਮੂੜਾਂ ਦੇ ਮੁੰਡੇ ਬਹੁਤ ਸੀਗੇ ਕਲਾਸ ਫੈਲੋ, ਮੁੰਡੇ ਕੁੜੀਆਂ ਸਾਰੇ ਉੱਥੇ ਭਾਮੇ ਪੜ੍ਹਦੇ ਰਹੇ ਆ ਸਰਕਾਰੀ ਹਾਈ ਸਕੂਲ।
ਇਹ ਸਮੇਂ ਸਮੇਂ ਦੀ ਗੱਲ ਵਾ, ਕਿੰਨੇ ਕਿੱਥੇ ਕਿਹੜੇ ਟਾਈਮ ਤੇ ਕਿਹਨੂੰ ਮਿਲਣਾ, ਉਹ ਸਭ ਤੈਅ ਆ ਪਹਿਲਾਂ ਹੀ। ਕਿੱਥੋਂ ਕਿੱਥੋਂ ਅੰਨ ਦਾ ਦਾਣਾ ਚੁਗਣਾ, ਇਹ ਚੁਗਣ ਹੀ ਆਇਆ ਮੈਂ ਵੀ ਅੱਜ ਇੱਥੇ। ਆਪਾਂ ਵੀਡੀਓ ਬਣਾਈਏ ਤੇ ਆਪਾਂ ਦਾਣਾ ਚੁਗਣ ਆ ਗਏ ਤੁਹਾਡੇ ਕੋਲ। ਹੁਣ ਸਵੇਰੇ ਮੈਂ ਜਦੋਂ ਘਰੋਂ ਤੁਰਿਆ ਸੀ ਤੇ ਮੈਂ ਜਿਹੜੇ ਟਾਈਮ ਤੇ ਤੁਰਿਆ ਤੇ ਖਾ ਪੀ ਕੇ ਉਹ ਟਾਈਮ ਤੇ ਨਿਕਲਦਾ, ਮੇਰਾ ਜੀ ਨਹੀਂ ਕਰਨ ਡਿਆ, ਕਿਉਂਕਿ ਮੇਰੀ ਰੋਟੀ ਤੁਹਾਡੇ ਘਰ ਬਣੀ ਸੀ ਨਾ। ਗਲ ਤੇ ਆ ਈ, ਦਾਣੇ ਮੇਰੇ ਤੁਹਾਡੇ ਘਰ ਹੀ ਗਏ ਤੇ ਤਾਂ ਕਰਕੇ ਇੱਥੇ ਆ ਗਿਆ। ਸਗੋਂ ਮੰਮੀ ਮੈਨੂੰ ਕਹਿਣ ਡੇ ਵੀ ਤੇਰੀ ਕੌਫੀ ਬਣੀ, ਪੀ ਜਾ, ਤੇ ਮੇਰਾ ਜੀ ਨਹੀਂ ਕਰਨ ਡਿਆ ਉਦੋਂ ਪੀਣ ਨੂੰ। ਤੇ ਰਾਹ 'ਚ ਮੈਂ ਆਉਂਦਾ ਪੀ ਜਾਵਾਂ, ਪੀ ਆਉਣਾ, ਠੰਡ ਲੱਗਣ ਡਈ ਆ, ਹਵਾ ਲੱਗੇ ਆ।
ਚਲੋ ਫਿਰ ਹੁਣ ਸਾਡੇ ਘਰ ਦੇ ਪਕੌੜੇ।
ਓਕੇ।
ਪੇਸ਼ ਕਰੋ ਤੁਸੀਂ।
ਚਲੋ ਜੀ। ਚੱਲ।
ਜ਼ਿਆਦਾ ਬਰੀਕ ਨਾ ਕੱਟੋ।
ਲੂਣ ਕਿਹਨੇ ਵੇਖਿਆ ਵਾ?
ਮੈਂ।
ਸੰਦੀਪ ਨੇ? ਫੇਰ ਨਹੀਂ ਪੂਰਾ ਹੋਣਾ। ਪਤਾ ਮੈਨੂੰ ਇਹਦਾ।
ਭਾਬੀ, ਬਹੁਤੇ ਬਰੀਕ ਬਣਾਉਂਦੇ ਜੇ।
ਪੂਰਾ ਵਾ।
ਤੁਸੀਂ ਤੇ ਪਿਆਜ਼ ਖਾਂਦੇ ਨਹੀਂ ਸੱਚ। ਸੱਚ ਇਹ ਵੀ ਦੱਸ ਦਿਓ ਵੀ ਪਿਆਜ਼ ਤੁਸੀਂ ਕਿਉਂ ਨਹੀਂ ਖਾਂਦੇ, ਦੱਸ ਦਿਓ। ਬਹੁਤ ਕਮੈਂਟ ਆਏ।
ਪਿਆਜ਼ ਤੋਂ ਅਲਰਜੀ ਆ ਮੈਨੂੰ।
ਪਿਆਜ਼ ਤੋਂ ਅਲਰਜੀ ਆ।
ਰੇਸ਼ਾ।
ਰੇਸ਼ਾ ਬਣਦਾ।
ਗਲਾ ਫੜਿਆ ਜਾਂਦਾ।
ਗਲਾ ਫੜਿਆ ਜਾਂਦਾ।
ਪਰ ਕੁਝ ਹੱਦ ਤੱਕ ਮੇਰੀ ਇਹ ਅਲਰਜੀ ਜਿਹੜੀ ਆ ਠੀਕ ਹੋ ਚੁੱਕੀ ਆ।
ਮਤਲਬ ਖਾ ਲੈਂਦੇ ਆ ਵਿੱਚ ਕਦੀ ਕਦੀ ਹਨਾ, ਜਿਹੜੇ ਵਿੱਚੇ ਵਿੱਚੇ ਪਿਆਜ਼ ਹੁੰਦੇ ਪਕੌੜਿਆਂ ਪਕਾੜਿਆਂ 'ਚ। ਬਿਲਕੁਲ ਕੱਚਾ ਨਹੀਂ ਖਾ ਸਕਦੇ, ਜਿੱਦਾਂ ਪਕੌੜਿਆਂ 'ਚ ਹੋ ਗਿਆ, ਕੋਈ ਚੀਜ਼ ਵਿੱਚ ਬਣਿਆ ਹੋਵੇ, ਉਹ ਖਾ ਸਕਦੇ ਆ।
ਚਲੋ ਜੀ।
ਇਹ ਇੱਕ ਨਜ਼ਲਾ ਹੀ ਕਿ ਇੱਕ ਹਿਸਾਬ ਦਾ ਮੈਨੂੰ ਜਿੱਦਾਂ ਪਿਆਜ਼ ਤੋਂ ਸ਼ੁਰੂ ਹੋਇਆ ਸੀ, ਫਿਰ ਸਾਗ ਤੋਂ, ਗੋਭੀ ਤੋਂ, ਜਿਹੜੀਆਂ ਜਿੱਦਾਂ ਚੌਲ ਹੋ ਗਏ, ਬੈਂਗਣ ਤੋਂ ਖਾਰਸ਼ ਹੁੰਦੀ ਸੀ।
ਬੈਂਗਣ ਤੋਂ ਵੀ ਹੁੰਦਾ ਸੀ ਨਾ ਪਹਿਲਾਂ ਪਹਿਲਾਂ।
ਤੇ ਮਤਲਬ ਆਹ ਚੀਜ਼ਾਂ ਹੈਗੀਆਂ।
ਰਹਿ ਕੀ ਗਿਆ ਮਗਰ?
ਪਰ ਹੁਣ ਮੈਂ ਖਾਈ ਜਾਂਦੀ ਸਾਰਾ ਕੁਛ, ਹੁਣ ਨਹੀਂ ਹੁੰਦਾ ਕੁਛ। ਹੁਣ ਥੋੜਾ ਥੋੜਾ ਮਤਲਬ 90 ਚੋਂ ਜਿੱਦਾਂ ਨਾ 20% ਹੈਗਾ। 100 ਚੋਂ 20% ਹੈਗਾ, 90 ਚੋਂ 20।
ਚਲੋ ਜੀ।
ਕੋਈ ਨਹੀਂ, ਜੇ ਕਿਸੇ ਭੈਣ ਭਰਾ ਨੂੰ ਨਜ਼ਲੇ ਦੀ ਸ਼ਿਕਾਇਤ ਹੋਏਗੀ ਤੇ ਕਮੈਂਟ ਕਰਕੇ ਦੱਸਿਓ, ਫਿਰ ਦੱਸ ਦਾਂਗੇ ਕਿ ਕਿੱਦਾਂ ਹਟਿਆ।
ਕੀ ਕਿੱਦਾਂ ਹੱਲ ਹੋਇਆ? ਅੱਛਾ।
ਜੇ ਜ਼ਿਆਦਾ ਕਮੈਂਟ ਹੋਣਗੇ ਫਿਰ ਦੱਸ ਦਾਂਗੇ, ਜੇ ਥੋੜੇ ਹੋਣਗੇ ਫਿਰ ਉਹ ਰਿਪਲਾਈ ਕਰ ਦਾਂਗੇ।
ਹਾਂ, ਕਿਉਂ, ਥੁੜ ਗਿਆ ਨਾ ਮਾਲ?
ਪਹਿਲਾਂ ਨਹੀਂ ਥੁੜਿਆ। ਪਹਿਲਾਂ ਤੇ ਆਖਣ ਡਏ ਹਾਂ ਵੀ ਚੱਲ ਦੋ ਦੋ ਪਕੌੜੇ ਖਾਣੇ ਸਾਰਿਆਂ ਨੂੰ ਨਾ, ਖਾਸ ਕਰਕੇ ਤੇ ਕੱਢੇ ਸੀ ਮੇਨ ਪ੍ਰਾਹੁਣੇ ਵਾਸਤੇ ਵੀ ਚੱਲ ਪਹਿਲੀ ਵਾਰੀ ਆਏ ਨੇ ਘਰ, ਉਹਨਾਂ ਨੂੰ ਖਵਾਲਦੇ ਆ। ਹੁਣ ਪ੍ਰੀਤੀ ਨੇ ਚਟਨੀ ਬਣਾ ਲਈ ਆ, ਉਹਦੇ ਵੱਲ ਵੇਖ ਕੇ ਲੱਗਣ ਡਿਆ ਵੀ ਚਟਨੀ ਨਾਲ ਕੰਮ ਸਵਾਦ ਬਣ ਜਾਣਾ ਤੇ ਪਕੌੜੇ ਸਾਡੇ ਥੁੜ ਜਾਣੇ।
ਆਹੋ, ਫਿਰ ਮਜ਼ਾ ਮਾਰਿਆ ਜਾਣਾ।
ਮਜ਼ਾ ਮਾਰਿਆ ਜਾਣਾ ਫਿਰ ਜੇ ਅੱਧ ਵਿੱਚ ਪਕੌੜੇ ਥੁੜ ਗਏ ਤੇ।
ਏਦਾਂ ਮੇਰੀ ਭੈਣ ਕੋਲ ਗਏ ਤੇ ਅਸੀਂ ਨਾ, ਮੈਂ ਇਹਨਾਂ ਨੂੰ ਮਨਾ ਕਰਤਾ, ਮੈਂ ਕਿਹਾ ਵੀ ਪਕੌੜੇ ਪਕਾੜੇ ਨਹੀਂ ਖਾਣੇ, ਵਿਆਹ ਬੜੇ ਵੇਖਣ ਡਏ ਆ ਤੇ ਚੰਗੇ ਨਹੀਂ ਹੈਗੇ ਸਿਹਤ ਲਈ। ਤੁਸੀਂ ਏਦਾਂ ਕਰੋ, ਸਾਡੀ ਸਿੰਪਲ ਜਿਹੀ ਰੋਟੀ ਬਣਾ ਲਓ, ਬਹੁਤਾ ਅਸੀਂ ਪਨੀਰ ਸ਼ਨੀਰ ਵੀ ਨਹੀਂ ਖਾਣਾ ਕੁਛ, ਹਨਾ। ਚਲੋ ਉਹਨੂੰ ਵਿਚਾਰੀ ਨੂੰ ਮਨਾ ਕਰਤਾ ਤੇ ਚੱਲ ਅਸੀਂ ਇਸ ਵਕਤ ਹੀ ਗਏ ਰੱਬ ਵੱਲੋਂ, ਨਹੀਂ ਤੇ ਅਸੀਂ 12 ਵਜੇ ਤੱਕ ਘਰੋਂ ਨਹੀਂ ਨਿਕਲਦੇ ਹੁੰਦੇ ਕਿਤੇ ਵੀ ਜਾਈਏ। ਉਦਣ ਅਸੀਂ ਇੱਥੋਂ ਘਰੋਂ 9-10 ਵਜੇ ਤੁਰ ਪਏ ਤੇ ਉਹਨਾਂ ਕੋਲ ਟਾਈਮ ਨਾਲ ਹੀ ਚੱਲ ਗਏ। ਉਹਨਾਂ ਨੂੰ ਇਹ ਲੱਗੇ ਵੀ ਰੋਟੀ ਹਲੇ ਉਹਨਾਂ ਦੀ ਵਿਚਾਰੀਆਂ ਦੀ ਟੱਬਰ ਵੀ ਭਾਰਾ ਤੇ ਉਹਨਾਂ ਦੀ ਰੋਟੀ ਹਲੇ ਲੇਟ ਸੀ, ਫਿਰ ਵੀ ਉਹ ਵਧੀਆ ਬਣਾਉਣ ਡਏ ਸੀ ਰੋਟੀ। ਤੇ ਉਹਨਾਂ ਨੂੰ ਇਹ ਲੱਗੇ ਕਿ ਪ੍ਰਾਹੁਣੇ ਤੇ ਆ ਕੇ ਬਹਿ ਗਏ, ਹੁਣ ਕੀ ਕਰੀਏ, ਠੰਡਾ ਪਿਆਤਾ, ਚਾਹ ਤੋਂ ਇਹਨਾਂ ਨੇ ਮਨਾ ਕਰਤਾ ਤੇ ਰੋਟੀ ਵੀ ਲੇਟ ਵਾ। ਫੇਰ ਨਾ ਕਰਦੀਆਂ ਕਰਦੀਆਂ ਉਹਨਾਂ ਨੇ ਇਦਾਂ ਹੀ ਵਿਚਾਰੀਆਂ ਨੇ ਵੀ ਅੱਧਾ ਕੁ ਘੰਟਾ ਅਸੀਂ ਬੈਠੇ ਹੋਣੇ ਆ ਤੇ ਉਹਨਾਂ ਨੇ ਪਕੌੜੇ ਬੇਸਣ ਘੋਲ ਲਏ। ਕਹਿੰਦੀਆਂ ਚੱਲ ਰੋਟੀ ਬਣਦਿਆਂ ਤੱਕ ਦੋ ਦੋ ਪਕੌੜੇ, ਮਤਲਬ ਦੋ ਦੋ ਰੋਟੀ ਦੇ ਹਿਸਾਬ ਨਾਲ ਵੀ ਬਾਅਦ ਚ ਰੋਟੀ ਵੀ ਛੇਤੀ ਖਾਣੀ ਆ। ਇੰਨਾ ਕੁ ਬੇਸਣ ਘੋਲ ਲਿਆ ਤੇ ਜੀ ਸੁੱਖ ਨਾਲ ਉਹਨਾਂ ਦੇ ਵੀ ਨਿਆਣੇ ਸਿਆਣੇ ਘਰ ਤੇ ਅਸੀਂ ਵੀ ਚਾਰ ਪੰਜ ਜਾਣੇ। ਜਦੋਂ ਫਿਰ ਉਧਰੋਂ ਭੁੱਖ ਲੱਗੀ ਸੀ, ਉਧਰ ਜਦੋਂ ਖਾਣ ਪਕੌੜੇ ਬਹਿ ਗਏ, ਉਧਰੋਂ ਚਟਣੀਆਂ ਬੜੀਆਂ ਸਵਾਦ ਸੀ। ਤੇ ਨਾ ਪਕੌੜੇ ਖਾਣ ਦੇ ਨਾਲ ਘਰ ਦੇ ਵੀ ਜੀ ਬਹਿ ਗਏ, ਉਹਨਾਂ ਦੇ ਭਾਪੇ ਹੁਣੀ, ਉਹਨਾਂ ਨੂੰ ਪਤਾ ਨਹੀਂ ਕਿ ਬੀਬੀਆਂ ਦੀ ਪਲੈਨਿੰਗ ਕੀ ਆ। ਉਹ ਆਵਾਜ਼ਾਂ ਮਾਰੀ ਜਾਣ, "ਲਿਆਓ ਪਕੌੜੇ, ਲਿਆਓ ਪਕੌੜੇ।" ਇੱਧਰ ਕਮਲ ਹੁਣੀ ਵੀ ਸਿੱਧੇ ਹੋ ਗਏ, ਵਿੱਕੀ, ਪ੍ਰੀਤੀ, ਮੈਂ ਵੀ। ਤੇ ਮੈਂ ਕਹੀ ਜਾਵਾਂ, "ਨਹੀਂ, ਥੋੜੇ ਹੀ ਖਾਣੇ ਆ, ਥੋੜੇ ਹੀ ਖਾਣੇ ਆ।" ਏਦਾਂ ਕਰਦਿਆਂ ਕਰਦਿਆਂ ਮੁੜ ਕੇ ਫਿਰ ਹਾਰ ਕੇ ਬਾਪੂ ਉੱਠ ਕੇ ਗਿਆ ਵੀ ਕੀ ਕਰਦੀਆਂ ਤੁਸੀਂ? ਉਹ ਕਹਿੰਦੀ, "ਇਹ ਤੇ ਕੱਢੇ ਥੋੜੇ ਸੀ ਤਾਂ ਕਰਕੇ ਹੋਰ ਵੇਸਣ ਘੋਲਣ ਡਈਆਂ।"
ਜਦੋਂ ਫਿਰ ਗਰਮ ਗਰਮ ਨਿਕਲਦੇ ਹੋਣ ਨਾ, ਫਿਰ ਉਹ ਸਵਾਦ ਵੀ ਜ਼ਿਆਦਾ ਲੱਗਣ ਡੈ ਪੈਂਦੇ ਨਾ।
ਹਾਂ।
ਅੱਜ ਜਗੀਰਦਾਰ ਦਾ ਪਹਿਲਾ ਐਪੀਸੋਡ ਬਣਿਆ, ਉਦੋਂ ਵੀ ਕੋਈ ਨਾ ਕੋਈ ਬਣ ਗਿਆ ਸੀ ਨਾ। ਉਦੋਂ ਮਨਚੂਰੀਅਨ ਬਣਿਆ ਨਾ, ਅੱਜ ਦੂਜਾ ਐਪੀਸੋਡ, ਅੱਜ ਪਕੌੜੇ ਬਣ ਗਏ।
ਜਗੀਰਦਾਰ ਨੇ ਲੱਗਦਾ ਹਰ ਵਾਰੀ ਕੁਝ ਨਾ ਕੁਝ ਖਵਾਲਣਾ।
ਜਗੀਰਦਾਰ ਹਰ ਵਾਰੀ ਕੋਈ ਨਾ ਕੋਈ ਖਵਾ ਲੈਂਦਾ, ਟਾਈਮ ਨਹੀਂ।
ਉਹ ਬੀਬੀ ਜੀ ਅੰਦਰ ਕਰਨ ਡਏ ਆ, ਤੁਹਾਡੇ ਬੀਬੀ ਜੀ।
ਉਹਦੀ ਚਟਨੀ ਨੇ ਅਸਲ ਦੇ ਵਧਾਏ।
ਬੀਬੀ ਜੀ।
ਹਾਂਜੀ।
ਤੁਸੀਂ ਤਿੰਨ ਵਾਰੀ ਇੱਕੋ ਚਟਨੀ ਬਣਾ ਲਈ ਆ।
ਹੈਂ?
ਤਿੰਨ ਵਾਰੀ ਇੱਕੋ ਚਟਨੀ ਵਧਾ ਲਈ ਆ।
ਵਧਾ ਲਈ, ਮੈਂ ਕਿਹਾ ਉਹ ਆਂਹਦੇ ਪਕੌੜੇ ਵਧਾਈ ਜਾਣੇ, ਆਪਾਂ ਚਟਨੀ ਵਧਾਈ ਜਾਣੀ। ਇਹੋ ਕੰਮ ਕਰੀ ਜਾਣਾ ਨਾ ਸ਼ਾਮਾਂ ਤੱਕ ਆਪਾਂ। ਇੱਧਰ ਮੈਂ ਪਾਣੀ ਪਾ ਪਾ ਕੇ ਵਧਾਈ ਜਾਣੀ ਆ।
ਉਹ ਉਧਰ ਆਲੂ ਛਿੱਲੀ ਜਾਂਦੀ ਆ ਵਾ, ਤੂੰ ਇਧਰ ਪਾਣੀ ਪਾਈ ਆ ਚਟਨੀ 'ਚ। ਫਾਈਨਲ ਹੋਣੇ?
ਫਾਈਨਲ ਹੋ ਗਈ। ਅੱਗੇ ਮੈਨੂੰ ਥੋੜੀ ਜਿਹੀ ਸੰਘਣੀ ਲੱਗਣ ਡਈ ਸੀ।
ਤੇ ਚਟਨੀ ਜਿਹੜੀ ਆ ਸਪੈਸ਼ਲ, ਪ੍ਰੀਤ ਸਪੈਸ਼ਲ ਚਟਨੀ ਆ।
ਅੱਜ ਇਹਦੇ ਵਿੱਚ ਆਪਾਂ ਪੂਤਨਾ ਵੀ ਨਹੀਂ ਪਾਇਆ, ਧਨੀਆ ਵੀ ਨਹੀਂ ਪਾਇਆ।
ਬਹੁਤ ਹੀ ਸਵਾਦ।
ਹੈਗਾ ਕਿੱਥੇ ਆ?
ਲਿਆਂਦਾ ਹਜੇ? ਨਹੀਂ ਲਿਆਂਦਾ, ਨਹੀਂ ਲਿਆਂਦਾ ਪ੍ਰੀਤੀ। ਨਹੀਂ ਲਿਆਂਦਾ, ਰਹਿਣ ਦੇ, ਰਹਿਣ ਦੋ ਹੁਣ। ਬਸ ਫਾਈਨਲ ਹੋ ਗਿਆ ਤੁਹਾਡਾ?
ਫਾਈਨਲ, ਮੈਂ ਫਾਈਨਲ ਮੇਰੇ ਵੱਲੋਂ, ਭਾਵੇਂ ਹੁਣੇ ਰੱਖ ਲੈਣ ਪਰੌਣੇ ਅੱਜ।
ਚਲੋ ਜੀ, ਹੁਣ ਕੋਈ ਕੁਛ ਨਾ ਵਧਾਇਓ। ਹੁਣ ਨਾ ਕੋਈ ਕੁਛ ਵਧਾਇਓ ਪਲੀਜ਼।
ਉਧਰ ਚਟਨੀ 'ਚ ਪਾਣੀ ਪਾਈ ਜਾਂਦੀ, ਇੱਧਰ ਮੈਂ ਆਲੂ ਪਾਈ ਜਾਂਦੀ ਆ।
ਮੈਂ ਕੀ ਕਹਿੰਦੀ ਆ?
ਵੇਸਣ 'ਚ।
ਹੈਲੋ।
ਹਾਂਜੀ।
ਮੈਂ ਕਿਹਾ ਨਾਲ ਮੂਲੀਆਂ ਬਿੱਲੀ ਕਸ਼ ਕਰੀਏ ਨਾ ਪਕੌੜਿਆਂ ਦੇ, ਤੇ ਪਕੌੜੇ ਵਧੋ ਵਧੀ ਅੰਦਰ ਲੰਘਦੇ ਜਾਂਦੇ।
ਵਧਾਈ ਜਾਂਦੀ।
ਤੇ ਕਹੋ, ਰਹਿਣ ਦੋ, ਕਹ ਕੇ ਚਟਨੀ ਨਾਲ ਕੰਮ ਵਧਾਇਆ, ਹੁਣ ਤੂੰ ਮੂਲੀਆਂ ਦਾ।
ਮੂਲੀਆਂ ਦਾ ਕੰਮ।
ਬਸ ਕਰ ਹੁਣ, ਉਹਦੇ ਬੈਠੇ ਉਡੀਕਣ ਡਏ ਵਿਚਾਰੇ, ਉਹਨਾਂ ਨੂੰ ਕਿਸੇ ਪਾਸੇ ਲਾ ਦਿਓ।
ਉਹਨਾਂ ਦੀ ਉੱਤੇ ਭੁੱਖ ਮਰ ਜਾਣੀ ਉਹਨਾਂ ਦੀ।
ਪਕੌੜੇ ਉਡੀਕੀ ਜਾਣ ਡਏ ਅੱਧੇ ਘੰਟੇ ਦੇ।
ਬਾਪੂ ਜੀ ਵੀ ਵਿਚਾਰੇ ਚਲ ਗਏ ਆ।
ਕੋਈ ਨਹੀਂ।
ਉਹ ਆਂਦੇ ਸੀ ਵੀ ਨਹੀਂ, ਸਾਨੂੰ ਛੇਤੀ ਅਸੀਂ ਜਾਣਾ ਵਾ।
ਫੇਰ ਸਹੀ।
ਗੈਸ ਬੰਦ ਨਹੀਂ ਹੁੰਦੀ।
ਉਹ ਕੰਮ ਹੋ ਗਿਆ ਨਾ ਫੇਰ।
ਹੁਣ ਵੇਸਣ ਵੀ ਪਾਉਣਾ
ਆਲੂ ਪਾਇਆ, ਹੁਣ ਵੇਸਣ ਘਟ ਗਿਆ। ਵੇਸਣ ਪਾਇਆ, ਫਿਰ ਲੂਣ ਮਿਰਚ ਫੇਰ ਪਾਓ।
ਇਹੋ ਕੰਮ ਰਹੂ ਅੱਜ।
ਵੇਖ ਲਓ ਫਿਰ, ਨਹੀਂ ਤੇ ਪਾ ਲਈਏ ਵੇਸਣ।
ਇਧਰ ਸ਼ੈਰੀ ਦਾ ਕੰਮ ਸਦਾਬਹਾਰ। ਵਰਦੀ ਲਾਹੁਣ ਤੋਂ ਪਹਿਲਾਂ ਪਤੰਗ। ਸ਼ੈਰੀ, ਵੈਰੀ ਗੁੱਡ। ਪੂਰਾ ਮਾਣ ਆ ਤੇਰੇ ਤੇ। ਪਤੰਗ ਨਹੀਂ ਭਾਵੇਂ ਪੱਟਣੀ ਚਾਹੀਦੀ, ਭਾਵੇਂ ਜੋ ਮਰਜ਼ੀ ਹੋ ਜੇ।
ਇਹਨੇ ਆਉਂਦੇ ਆਣ ਕੇ ਟੈਸਟ ਦੱਸਤਾ, ਅੱਜ ਟੈਸਟ ਵਧੀਆ ਆਇਆ। ਆਂਦਾ ਟੈਸਟ ਇੱਕ ਚ ਇੰਨੇ ਨੰਬਰ ਆਏ, ਇੱਕ ਚ ਇੰਨੇ ਆਏ, ਤੇ ਚੱਲ ਦੱਸ ਕੇ ਤੇ ਕੋਠੇ ਤੇ ਮੈਨੂੰ ਇਹ ਤਾਂ ਨਾ ਕਹਿਣਗੇ ਵੀ ਟੈਸਟ ਦੱਸਣ ਤੋਂ ਬਗੈਰ ਹੀ ਕੋਠੇ ਤੇ ਚੜ੍ਹ ਗਿਆ।
ਬਹੁਤ ਪੜ੍ਹਦਾ ਮੁੰਡਾ ਵੇ, ਪਤੰਗ ਬਣਾਉਣੀ ਆ ਗਈ, ਬਾਕੀ ਨਹੀਂ ਉਹ ਆਇਆ। ਹੁਣ ਕਾਹਦੀ ਤੇਰੀ ਆ?
ਮੇਰੀ ਗੱਲ ਸੁਣ, ਚਟਨੀ ਤੂੰ ਪਹਿਲਾਂ ਲੈ ਚੱਲੀ, ਪਕੌੜੇ ਤੇ ਨਿਕਲਣ ਡਏ ਆ।
ਮੈਨੂੰ ਨਹੀਂ ਪਤਾ, ਆਪਣਾ ਕੰਮ ਰੈਡੀ ਆ ਹਨਾ।
ਹਾਂ।
ਖਲੋ ਜਾ, ਨਹੀਂ ਤੇ ਚਟਨੀ ਕੌਲੀਆਂ 'ਚ ਪਾ ਪਾ ਕੇ ਪੀਤੀ ਜਾਣੀ ਆ। ਮੇਰੇ ਤੇ ਮੂੰਹ 'ਚ ਪਾਣੀ ਆਈ ਜਾਂਦਾ ਚਟਨੀ ਵੇਖ ਕੇ।
ਆਪਾਂ ਤਿਆਰ ਹੈ।
ਚਟਨੀ ਵੇਖ ਕੇ ਮੈਂ ਕਿਹਾ ਸਮੈਲ ਤੇ ਨਾਲ ਹੀ ਇਹਦੇ ਨਾਲ।
ਨਹੀਂ ਨਹੀਂ, ਚਟਨੀ ਤੇ ਬਹੁਤ ਵਧੀਆ
ਕਿੱਥੇ ਆ ਦੂਜੀ ਰੈਡ ਵਾਲੀ, ਕਿੱਥੇ ਆ?
ਕੀ?
ਚਟਨੀ, ਸੌਸ।
ਸੌਸ।
ਚਲੋ, ਆਪਾਂ ਨੇ ਆਪਣਾ ਹੁਣ ਮੇਰਾ ਕੰਮ ਨਾ ਖਰਾਬ ਕਰ।
ਕਿਤੇ ਮੇਰਾ ਕਿਤੇ ਭੁਲੇਖੇ ਨਾਲ ਚਾਹ 'ਚ ਲੂਣ ਮਿਰਚ ਨਾ ਪੈ ਜੇ।
ਚਲੋ, ਹੋਰ ਵੀ ਧਿਆਨ ਰੱਖ। ਫਾਈਨਲੀ ਪਕੌੜੇ ਆ ਹੀ ਗਏ।
ਆ ਹੀ ਗਏ ਬਣ ਕੇ।
ਸ਼ੁਕਰ ਆ। ਟੇਬਲ ਤੇ ਲਿਆਓ।
ਇੱਕ ਕੰਮ ਕਰੀਏ, ਟੇਬਲ ਲਿਆਈਏ।
ਟੇਬਲ ਲੈਣ ਗਈ ਮੈਂ।
ਜਾਓ ਟੇਬਲ।
ਕੋਈ ਨਹੀਂ, ਇੱਥੇ ਵੀ ਚੱਲ ਜਾਣਾ ਵਾ। ਉਹ ਸੱਚ ਖਾਧੀ ਸੀ ਉਦਣ।
ਚਟਨੀ ਵੇਖਿਓ ਤੁਸੀਂ।
ਮੈਨੂੰ ਅਟੈਕ ਕਰਾਉਣ ਲੱਗੇ ਸੀ ਆਹ ਗੱਲ ਕਹਿ ਕੇ।
ਮੈਂ ਵੀ ਨਹੀਂ ਵਿੱਚ ਫੇਰਨਾ ਹੁੰਦਾ।
ਚਟਨੀ ਫੇਰਨਾ ਹੀ, ਪਰ ਫੇਰਨਾ ਤੁਹਾਨੂੰ ਆ।
ਫੇਰਨਾ ਹੀ ਆ ਪਰ।
ਚਟਨੀ 'ਚ ਨਹੀਂ ਫੇਰਨਾ।
ਚਲੋ।
ਇਹਨੂੰ ਆਂਦੇ ਪਿਆਰ। ਵੇਖਾਂ ਉਧਰ ਨਾ, ਇੱਕੋ ਥਾਲੀ ਦੇ ਵਿੱਚ ਤਿੰਨੇ ਜਣੀਆਂ ਖਾਣ ਡਈਆਂ ਵਾ।
ਹਾਂ।
ਪਿਆਰ ਕਰਨਾ ਕੋਈ ਤੁਹਾਡੇ ਕੋਲ ਸਿੱਖਿਆ।
ਸਹੀ ਗੱਲ।
ਉਧਰ ਵੇਖਾਂ, ਸਾਰਿਆਂ ਨੇ ਆਪੋ ਆਪਣੀਆਂ ਥਾਲੀਆਂ ਫੜੀਆਂ ਵੱਖੋ ਵੱਖ।
ਪਿਆਰ ਅਸਲ 'ਚ ਸ਼ੋਅ ਹੀ ਉਦੋਂ ਹੁੰਦਾ ਜਦੋਂ ਸਾਰੇ ਜਣੇ ਇਕੱਠੇ ਰਲ ਮਿਲ ਕੇ ਬਹਿ ਕੇ।
ਆਹੋ, ਵੇਖ ਲਾ, ਕੱਲੀ ਕੱਲੀ ਪਲੇਟ ਵਾ, ਇੱਧਰ ਵੇ।
ਤੀਜਾ ਪਿਆਰ ਵੇਖ ਲਓ।
ਤੀਜੇ ਪਿਆਰ ਨੂੰ ਨਾ ਪਕੌੜੇ ਕੱਢਣ ਡਿਆ ਤੇ ਚੌਥਾ ਪਿਆਰ ਅੰਦਰ ਵੜਿਆ।
ਅਸੀਂ ਦੋਵੇਂ ਪਿਆਰ ਨਾਲ ਖਾਵਾਂਗੇ ਬਾਅਦ ਚ, ਹਨਾ ਦੀਦੀ?
ਮੈਂ ਨਾ ਆਹ ਇਮਲੀ ਵਾਲੀ ਚਟਨੀ ਲੈ ਕੇ ਆਈ ਨਾ, ਮੰਨਤ ਦੱਸਾਂ ਕੀ ਕਹਿੰਦੀ ਆ, ਥੋੜ੍ਹੀ ਲੈਂਦੀ, ਹੋਰ ਪਾ ਲਿਆ। ਮੈਂ ਕਿਹਾ ਇੰਨੀ ਨਾ ਖਾ, ਹੋਰ ਵੀ ਪਾ।
ਇਹ ਚਟਨੀ ਬੜੀ ਸਵਾਦ ਤੇਰੀ, ਬਹੁਤ ਵਾਰ ਤਾਰੀਫ ਕਰਤੀ ਆ ਵੀਡੀਓ ਵਿੱਚ ਅਸੀਂ ਚਟਨੀ ਦੀ।
ਹਾਂ, ਐਂਡ ਕਰਾਤਾ ਹਨਾ।
ਐਂਡ ਕਰਾਤਾ। ਸਿਰਾ।
ਭਾਈ, ਮੇਰੇ ਚਾਹ ਵਾਲਾ ਕੱਪ।
ਬਾਕੀਆਂ ਵੀ ਪਕੌੜੇ ਖਾਧੇ ਆ, ਪਰ ਜੀਤਾਂ ਦੇ ਕੁਝ ਵੱਖਰੇ ਹੀ ਆ।
ਕਿਉਂ?
ਪਰਾਤ ਨੂੰ ਮੂੰਹ ਲਾ ਲਿਆ ਹੁਣ।
ਨਹੀਂ, ਫਿਰ ਮੈਂ ਐਂਡ ਤੇ ਵਿੱਚ ਝੂਰ ਭੂਰ ਖਾਣ ਲੱਗੀ ਨਾ ਵੀ ਤੂੰ।
ਆਹ ਵੇਖੋ। ਅਸਲ 'ਚ ਜੀਤਾ ਭਾਬੀ
ਐਂਡ ਤੇ ਜਾਂ ਹਲਵਾਈ ਰੱਜਿਆ ਤੇ ਜਾਂ ਭੁੱਖਾ। ਆ ਹੁਣ ਚਟਨੀ ਸਾਰੀ ਮੇਰੇ ਹਿੱਸੇ ਹੀ ਆ।
ਨਹੀਂ, ਇਹ ਤੂੰ ਹਲਵਾਈ ਜਿਹੜਾ ਵਾ ਤੇ ਰੱਜਿਆ ਰਹਿੰਦਾ ਵਾ।
ਇਹ ਚਟਨੀ ਮੇਰੇ ਹਿੱਸੇ ਹੁਣ।
ਵਿੱਚ ਡੋਬ ਡੋਬ ਕੇ ਖਾਓ ਖਾਓ ਹੁਣ।
ਭਾਵੇਂ ਆਪ ਡੁੱਬ ਕੇ ਖਾਵੇ।
ਚੁੱਭੀਆਂ
ਆ ਜਾਓ ਮੇਰੇ ਨਿਆਣਿਓ, ਸਾਰੇ ਜਣੇ ਆ ਜਾਓ।
ਚੱਲ ਵਧੀਆ ਹੋ ਗਿਆ ਨਾ, ਪਹਿਲੇ ਐਪੀਸੋਡ 'ਚ ਵੀ ਬਣ ਗਿਆ ਕੁਛ ਨਾ ਕੁਛ ਪਹਿਲੇ ਐਪੀਸੋਡ 'ਚ ਵੀ ਬਣਿਆ।
ਖਾ ਲਈ, ਇੱਕ ਨਿਆਣਾ ਰਹਿ
ਅੱਗੇ ਆਖਣ ਡਈ ਵੀ ਜਗੀਰਦਾਰ ਦੇ ਪਹਿਲੇ ਐਪੀਸੋਡ ਵਿੱਚ ਬਣ ਗਿਆ ਸੀ, ਕੀ ਬਣਿਆ ਸੀ?
ਮਨਚੂਰੀਅਨ।
ਮਨਚੂਰੀਅਨ ਬਣ ਗਿਆ ਤੇ ਐਰਕਾ ਪਕੌੜੇ ਵੇਖੋ ਕੀ ਹੁੰਦਾ।
ਦੂਜੇ 'ਚ ਪਕੌੜੇ ਬਣ ਗਏ। ਚਲੋ।
ਕਰਮਾਂ ਦੀ ਗੱਲ ਹੈ ਨਾ, ਸ਼ੁਰੂਆਤ 'ਚ ਚੀਜ਼ਾਂ ਸਪੈਸ਼ਲ ਬਣਦੀਆਂ।
ਵਧੀਆ ਹੋਇਆ ਸ਼ੁਰੂਆਤ।
ਰੌਣਕ ਲੱਗੀ ਰਹਿੰਦੀ ਨਾਲ। ਉਹ ਤਾਂ ਇਹਨਾਂ ਨੇ ਵੀਡੀਓ ਬਣਾ ਕੇ ਕਦੇ ਤੇ ਚੱਲ ਜਾਣਾ ਸੀ ਨਾ।
ਹਾਂ, ਬੜੀ ਛੇਤੀ ਚੱਲ ਜਾਣਾ।
ਆਹ ਹੁਣ ਪਕੌੜਿਆਂ ਕਰਕੇ ਚੱਲ ਘੜੀ ਹੋਰ ਰੌਣਕ ਲੱਗ ਗਈ।
ਰੌਣਕ ਮੇਲਾ ਹੋ ਗਿਆ। ਜਾ ਕੇ ਰੋਟੀ ਖਾਣ ਦੀ ਲੋੜ ਨਹੀਂ ਪੈਣੀ ਰਾਤ ਨੂੰ।
ਬਸ ਜੀ, ਕਰੀਏ ਸਮਾਪਤੀ ਹੁਣ?
ਹੋਰ ਕਰੀਏ ਸਮਾਪਤੀ।
ਚੰਗਾ ਜੀ।
ਚੰਗਾ ਜੀ।
ਸਤਿ ਸ਼੍ਰੀ ਅਕਾਲ।
Bye bye.
ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਵਾਧੂ ਵਾਧੂ।
ਬਹੁਤ ਸਵਾਦ ਸੀ ਪ੍ਰੋਗਰਾਮ ਤੁਹਾਡਾ ਸਾਰਾ।
Thank you ਜੀ ਤੁਹਾਡਾ ਆਉਣ ਦਾ, ਪਕੌੜੇ ਖਾਣ ਦਾ ਆ ਕੇ।
ਪ੍ਰੋਗਰਾਮ ਬਹੁਤ ਸਵਾਦ ਸੀ। ਲੌਂਦਾਂ ਵਾਲੀ ਚਾਹ।
ਲੌਂਦਾਂ ਵਾਲੀ ਚਾਹ।
ਲੌਂਦਾਂ ਵਾਲੀ ਚਾਹ।
ਪ੍ਰਾਹੁਣਿਆਂ ਦਾ ਕੀ ਹੁੰਦਾ, ਪੱਜ ਤੇ ਆਪਣਾ ਰੱਜ, ਉਹ ਗੱਲ ਹੋਈ ਜੇ। ਪ੍ਰਾਹੁਣਾ ਵਿਚਾਰਾ ਵਿੱਚ ਇੱਕ ਸੀ, ਬਾਕੀ ਸਾਰੇ ਜੀ ਆਪਣੇ।
ਮੈਂ ਪ੍ਰਾਹੁਣੇ ਦੇ ਵਿਚਾਰੇ ਮੈਂ ਦੋ ਕੜਛੀਆਂ ਜਿਵੇਂ ਚਟਨੀ ਲਈਆਂ, ਡੂੰਘਾ ਦਾ ਹੀ ਸਾਂਭ ਲਿਆ।
ਇੱਧਰ ਸਮਝ ਨਹੀਂ ਲੱਗਣ ਡਈ, ਉੱਧਰੋਂ ਮੁੱਕ ਗਏ, ਇੱਧਰ ਨੂੰ ਪਲੇਟ ਚੁੱਕ ਲਿਆਂਦੀ ਆ। ਬਸ ਕਰ।
ਇਹ ਹਲਵਾਈ ਸੀ ਨਾ ਸਾਡਾ, ਤਾਂ ਕਰਕੇ ਭੁੱਖਾ ਹੀ ਅਜੇ।
ਦੀਦੀ ਨੇ ਉੱਥੋਂ ਰੋਲ ਕਰਕੇ ਤੇ ਇੱਥੇ ਜਮੂੰ ਆ ਕੇ ਲੰਮੇ ਪਈ ਆ, ਲੈ ਵੀ ਮੰਜੇ ਤੇ ਧੁੱਪੇ।
ਚਲੋ ਜੀ।
ਅੱਜ ਪਹਿਲੇ ਦਿਨ।
ਫਿਰ ਉਹੀ ਗੱਲ, ਭੈਣ ਨੂੰ ਦੁਖੀ ਵੇਖ ਕੇ ਖੁਸ਼ ਨਹੀਂ ਹੈਗਾ।
ਗੱਲ ਤੇ ਫੇਰ ਉਹੀ ਆ ਗਈ ਵਾਕਈ।
ਗੱਲ ਵਾਕਈ ਫੇਰ ਹੋ ਗਈ।
ਕਹਿੰਦੇ ਓਨਾ ਬੰਦਾ ਆਪਣੇ ਦੁੱਖ ਤੋਂ ਦੁਖੀ ਨਹੀਂ ਜਿੰਨਾ ਦੂਜੇ ਦੇ ਸੁੱਖ ਤੋਂ ਦੁਖੀ ਹੁੰਦਾ।
ਕਹਿਣਾ ਕੀ ਚਾਹੁੰਦੇ ਤੁਸੀਂ?
ਕਹਿਣਾ ਉਹ ਜੋ ਵਲੌਗ ਬਣਾਇਆ ਸੀ।
ਕੌਣ?
ਦਿਲ ਆਉਂਦੀ ਹੋਵੇ।
ਮੇਰੇ ਤੇ ਨਹੀਂ ਕੋਈ ਲਾ ਸਕਦੀ ਹੈ।
ਚਲੋ ਜੀ।